ਖਡੂਰ ਸਾਹਿਬ ਤੋਂ MP Amritpal Singh, ਜਿਨ੍ਹਾਂ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ, ਜਿੱਥੇ ਇੱਕ ਪਾਸੇ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਹੈ ਕਿ ਜੇਲ੍ਹ ਤੋਂ ਰਿਹਾ ਹੋ ਜਾਣ, ਬਾਹਰ ਆ ਜਾਣ, ਪਰ ਹੁਣ ਜੇਲ੍ਹ ਤੋਂ ਬਾਹਰ ਨਹੀਂ ਆ ਸਕਦੇ ਨੇ ਅੰਮ੍ਰਿਤਪਾਲ ਸਿੰਘ, ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। NSA ਦੇ ਤਹਿਤ ਉਹਨਾਂ ਦੀ ਜੋ NSA ਦੀ ਮਿਆਦ ਹੈਗੀ ਉਹ ਵਧਾ ਦਿੱਤੀ ਗਈ ਸੀ ਪਿਛਲੇ ਸਾਲ, ਤੇ ਹੁਣ ਫੇਰ ਤੋਂ ਉਹ ਸਮਾਂ ਜੋ ਹੈ ਪੂਰਾ ਹੋਣ ਵਾਲਾ ਹੈ। ਮਾਰਚ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ NSA ਵਧਾ ਦਿੱਤਾ ਜਾ ਸਕਦਾ ਹੈਗਾ। ਅਜਿਹੇ ਦੇ ਵਿੱਚ ਹੁਣ ਇੱਕ ਹੋਰ ਵੱਡਾ ਐਕਸ਼ਨ ਹੋ ਚੁੱਕਿਆ ਅੰਮ੍ਰਿਤਪਾਲ ਸਿੰਘ ਉਤੇ, ਜੋ ਕਿ ਖਡੂਰ ਸਾਹਿਬ ਤੋਂ ਵੱਡੀ ਲੀਡ ਦੇ ਨਾਲ ਉਹਨਾਂ ਨੇ ਜਿੱਤ ਹਾਸਲ ਕੀਤੀ ਸੀ ਤੇ MP ਬਣੇ ਸੀ, ਤੇ ਕਿਆਸ ਰਾਈਆਂ ਸਨ ਕਿ ਉਹ ਸ਼ਾਇਦ ਹੁਣ ਬਾਹਰ ਆ ਜਾਣਗੇ, ਪਰ ਹੁਣ ਵੀ ਬਾਹਰ ਨਹੀਂ ਆਏ। ਉਸ ਤੋਂ ਬਾਅਦ ਵੀ ਲਗਾਤਾਰ ਮੀਟਿੰਗਾਂ ਦਾ ਦੌਰ ਜਾਰੀ ਸੀਗਾ ਤੇ ਹੁਣ ਪੰਜਾਬ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ। ਐਕਸ਼ਨ ਕਰਦਿਆਂ ਜੋ ਅੰਮ੍ਰਿਤਪਾਲ ਸਿੰਘ ਨੇ, ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈਗੇ ਆ, ਅਜਿਹੇ ਦੇ ਵਿੱਚ ਹੁਣ ਉਹਨਾਂ ਉੱਤੇ ਯੂਆਪਾ ਵੀ ਲਗਾ ਦਿੱਤਾ ਗਿਆ, ਯਾਨੀ UAPA ਲਗਾ ਦਿੱਤਾ ਗਿਆ। ਅਜਿਹੇ ਦੇ ਵਿੱਚ ਅਰਸ਼ ਡੱਲਾ ਦਾ ਨਾਮ ਵੀ ਸਾਹਮਣੇ ਆ ਰਿਹਾ ਹੈ ਕਿ ਅਰਸ਼ ਡੱਲਾ ਉੱਤੇ ਵੀ ਜੋ UAPA ਹੈ ਉਹ ਲਗਾ ਦਿੱਤਾ ਗਿਆ, ਤੇ ਹੁਣ ਇਹਨਾਂ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਅੰਮ੍ਰਿਤਪਾਲ ਸਿੰਘ ਹੁਣਾਂ ਦੀ ਖਾਸ ਤੌਰ ਉੱਤੇ ਗੱਲ ਕਰਾਂਗੇ, ਜੋ ਕਿ ਦੱਸਿਆ ਵੀ ਜਾ ਰਿਹਾ ਸੀ ਕਿ ਸ਼ਾਇਦ ਉਹ 14 ਨੂੰ ਬਾਹਰ ਆ ਸਕਦੇ ਨੇ, ਜਦੋਂ ਮਾਘੀ ਮੇਲੇ ਦੇ ਵਿੱਚ ਜੋ ਨਵੀਂ ਪਾਰਟੀ ਆ ਉਸ ਦਾ ਐਲਾਨ ਹੋਵੇਗਾ। ਤਾਂ ਹੁਣ ਲੱਗਦਾ ਨਹੀਂ ਹੈ ਕਿ ਉਹ ਬਾਹਰ ਵੀ ਆਣਗੇ, ਕਿਉਂਕਿ ਜੋ ਐਕਸ਼ਨ ਹੁਣ ਉਹਨਾਂ ਤੇ ਹੋਇਆ ਤਾਂ ਅਜਿਹੇ ਦੇ ਵਿੱਚ ਜੇਲ੍ਹ ਤੋਂ ਬਾਹਰ ਆਉਣਾ ਬਹੁਤ ਔਖਾ ਹੈ। ਤਾਂ ਹੁਣ ਤੁਹਾਨੂੰ ਇਹ ਵੀ ਦੱਸ ਦਿੰਦੀ ਹਾਂ ਕਿ UAPA ਆਖਰ ਲਗਾਇਆ ਕਿਉਂ ਗਿਆ। ਤੁਹਾਨੂੰ ਚੇਤੇ ਹੋਵੇਗਾ 9 ਅਕਤੂਬਰ ਨੂੰ ਇੱਕ ਸ਼ਖਸ ਦਾ ਕਤਲ ਹੋਇਆ ਸੀ, ਜਿਸ ਦਾ ਨਾਮ ਹਰੀਨੋ, ਗੁਰਪ੍ਰੀਤ ਸਿੰਘ ਹਰੀਨੋ ਦੱਸਿਆ ਗਿਆ ਸੀ। CCTV footage ਵੀ ਜੋ ਹੈਗੀ ਸਾਹਮਣੇ ਆਈ ਸੀ, ਤਸਵੀਰਾਂ ਵੀ ਸਾਹਮਣੇ ਆਈਆਂ ਸਨ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਜਿਹੜੇ ਨੌਜਵਾਨ ਨੇ ਉਹ ਪਿੰਡ ਦੇ ਵਿੱਚ ਜਾਂਦੇ ਨੇ, ਜੋ ਗੁਰਪ੍ਰੀਤ ਹਰੀਨੋ ਜਿਨ੍ਹਾਂ ਦਾ ਕਤਲ ਹੋ ਗਿਆ ਉਹਨਾਂ ਦੇ ਪਿੰਡ ਦੇ ਵਿੱਚ ਜਾਂਦੇ ਨੇ, ਤੇ ਕਿਸੇ ਦੇ ਵੱਲੋਂ ਜੋ ਹੈ ਐਡਰੈਸ ਪੁੱਛਿਆ ਜਾਂਦਾ ਹੈ FACEBOOK ID ਦਿਖਾ ਕੇ ਕਿ ਆਖਰ ਗੁਰਪ੍ਰੀਤ ਹਰੀਨੋ ਜਿਸ ਦੀ ਇਹ ID ਹੈ ਇਹ ਕਿੱਥੇ ਰਹਿੰਦਾ ਹੈ। ਤੇ ਜਦੋਂ ਲੋਕਾਂ ਦੇ ਵੱਲੋਂ ਦੱਸ ਦਿੱਤਾ ਜਾਂਦਾ, ਉਸ ਵੱਲ ਨੂੰ ਜਦੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਦੋਵੇਂ ਜੋ ਨੌਜਵਾਨ ਨੇ, ਜਿਹੜੇ ਮੁਲਜ਼ਮ ਨੇ, ਉਹ ਜਾਂਦੇ ਨੇ, ਤੇ ਰਾਹ ਦੇ ਵਿੱਚ ਹੀ ਦੱਸਿਆ ਗਿਆ ਕਿ ਹਰੀਨੋ ਜੋ ਹੈ ਉਹ ਮਿਲ ਜਾਂਦਾ ਹੈ ਤੇ ਇਹਨਾਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਜੋ ਹੈ ਮ੍ਰਿਤਕ ਵੀ ਐਲਾਨ ਦਿੱਤਾ ਗਿਆ, ਗੁਰਪ੍ਰੀਤ ਹਰੀਨੋ ਨੂੰ ਐਲਾਨ ਦਿੱਤਾ ਜਾਂਦਾ ਹੈ। ਅਜਿਹੇ ਦੇ ਵਿੱਚ ਨਾਮ ਪਹਿਲਾਂ ਹੀ ਸਾਹਮਣੇ ਆਣਾ ਸ਼ੁਰੂ ਹੋ ਜਾਂਦਾ ਹੈ ਕਿ ਇਸ ਦੇ ਵਿੱਚ ਅੰਮ੍ਰਿਤਪਾਲ ਦਾ ਹੀ ਹੱਥ ਹੈ, ਕਿਉਂਕਿ ਲਗਾਤਾਰ ਹੀ ਇਹਨਾਂ ਦੀ ਵਾਰ ਜੋ ਹੈ ਚੱਲ ਰਹੀ ਸੀ। ਪੋਸਟਾਂ ਦੀ ਗੱਲ ਕਰ ਲਈਏ, ਗੱਲਾਂ ਇਹ ਵੀ ਸਾਹਮਣੇ ਆ ਰਹੀਆਂ ਸਨ ਕਿ ਕੁਝ ਅਜਿਹੇ ਸਬੂਤ ਨੇ ਗੁਰਪ੍ਰੀਤ ਹਰੀਨੌ ਦੇ ਕੋਲ, ਜਿਸ ਦੇ ਕਾਰਨ ਇਹ ਜੋ ਕਤਲ ਹੈ ਕਰਵਾਇਆ ਗਿਆ। ਲਗਾਤਾਰ ਹੀ ਜੇਕਰ ਤੁਸੀਂ ਗੁਰਪ੍ਰੀਤ ਹਰੀਨੌ ਦੀ ਪ੍ਰੋਫਾਈਲ ਦੇਖੋਗੇ ਤਾਂ ਤੁਸੀਂ ਉੱਥੇ ਦੇਖ ਸਕਦੇ ਹੋ ਕਿ ਜੋ ਅੰਮ੍ਰਿਤਪਾਲ ਸਿੰਘ ਦੀ ਜੋ ਟੀਮ ਹੈ, ਜਿਨ੍ਹਾਂ ਦੇ ਵੱਲੋਂ ਕਈ ਤਰ੍ਹਾਂ ਦੀਆਂ ਪੋਸਟਾਂ ਐਡਿਟ ਕਰਕੇ ਭੈਣਾਂ ਧੀਆਂ ਦੀਆਂ ਜੋ ਪੋਸਟਾਂ ਹੈਗੀਆਂ, ਫੋਟੋਆਂ ਜੋ ਹੈਗੀਆਂ ਐਡਿਟ ਕਰਕੇ ਪਾਈਆਂ ਜਾਂਦੀਆਂ ਸਨ, ਉਸ ਦੇ ਖਿਲਾਫ ਦੇ ਵਿੱਚ ਆਵਾਜ਼ ਚੁੱਕਦੇ ਸੀ ਕਿ ਇਹ ਹੈਗੇ ਆ ਅੰਮ੍ਰਿਤਪਾਲ ਦੀ ਟੀਮ ਦੇ ਬੰਦੇ। ਅਜਿਹੇ ਦੇ ਵਿੱਚ ਜਦੋਂ ਕਤਲ ਹੁੰਦਾ ਹੈ ਤਾਂ ਅੰਮ੍ਰਿਤਪਾਲ ਸਿੰਘ ਦਾ ਨਾਮ ਉਹਨਾਂ ਦੀ ਫੈਮਿਲੀ ਦੇ ਵੱਲੋਂ ਵੀ ਲਿਆ ਜਾਂਦਾ ਹੈ। ਇੱਥੋਂ ਤੱਕ ਕਿ ਬੀਤੇ ਦਿਨਾਂ ਦੇ ਵਿੱਚ ਜੋ ਬਾਬਾ ਬਖਸ਼ੀਸ਼ ਨੇ, ਉਹਨਾਂ ਉੱਤੇ ਵੀ ਗੋਲੀਬਾਰੀ ਹੁੰਦੀ ਹੈ। ਇਸ ਦੇ ਵਿੱਚ ਵੀ ਕਿਤੇ ਨਾ ਕਿਤੇ ਨਾਮ ਜਿਹੜਾ ਆਣਾ ਸ਼ੁਰੂ ਹੋ ਜਾਂਦਾ ਹੈ ਕਿ ਜੋ ਇਸ ਦੇ ਵਿੱਚ ਬਘੇਲਾ ਹੈ, ਉਸ ਦੇ ਵੱਲੋਂ ਜੋ ਹੈ ਇਹ ਕਰਵਾਇਆ ਗਿਆ, ਯਾਨੀ ਕਿ ਉਹ ਟੀਮ ਹੈਗੀ ਆ ਅੰਮ੍ਰਿਤਪਾਲ ਹੋਣਾਂ ਦੀ, ਤਾਂ ਅੰਮ੍ਰਿਤਪਾਲ ਦਾ ਕਿਤੇ ਨਾ ਕਿਤੇ ਨਾਮ ਆਉਣਾ ਸ਼ੁਰੂ ਹੋ ਜਾਂਦਾ ਹੈ। ਤਾਂ ਪੰਜਾਬ ਦੇ ਵਿੱਚ ਅਜਿਹੇ ਵਾਰਦਾਤ ਵਾਪਰ ਰਹੇ ਨੇ ਜਿਸ ਦੇ ਵਿੱਚ ਅੰਮ੍ਰਿਤਪਾਲ ਦਾ ਜੋ ਹੈ ਨਾਮ ਸਾਹਮਣੇ ਆਉਣਾ ਸ਼ੁਰੂ ਹੋਇਆ, ਤਾਂ ਹੁਣ ਉਹਨਾਂ ਦਾ ਜੋ ਹੈ ਜੇਲ੍ਹ ਦੇ ਵਿੱਚੋਂ ਦੀ ਬਾਹਰ ਆਣਾ ਬਹੁਤ ਔਖਾ ਹੋ ਗਿਆ। ਤੁਹਾਨੂੰ ਇੱਕ ਵਾਰੀ ਦੱਸ ਦਿੰਦੇ ਆ ਕਿ UAPA ਧਾਰਾ ਤਹਿਤ ਜੋ ਹੈ ਆਖਰ ਉਹ ਹੈ ਕੀ ਹੈ, ਭਾਰਤ ਦੇ ਵਿੱਚ ਗੈਰ ਕਾਨੂੰਨੀ ਗਤੀਵਿਧੀਆਂ ਉਤੇ ਰੋਕ ਲਾਉਣ ਦੇ ਲਈ 1960 ਦੇ ਵਿੱਚ ਲਾਗੂ ਇਸ ਨੂੰ ਕੀਤਾ ਗਿਆ ਸੀ, ਤਾਂ ਇਹ ਲਾਗੂ ਕਰ ਦਿੱਤਾ ਗਿਆ ਸੀ, ਜਿਸ ਦੇ ਵਿੱਚ ਜੋ ਹੈ ਹੁਣ ਇਹ ਜੋ ਐਕਸ਼ਨ ਹੋਇਆ, ਅੰਮ੍ਰਿਤਪਾਲ ਸਿੰਘ ਜੋ ਕਿ ਖਡੂਰ ਸਾਹਿਬ ਤੋਂ MP ਨੇ, ਉਹਨਾਂ ਉੱਤੇ ਇਹ ਐਕਸ਼ਨ ਹੋ ਚੁੱਕਿਆ। ਅਜਿਹੇ ਦੇ ਵਿੱਚ ਹੁਣ ਉਹਨਾਂ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਮੁਸ਼ਕਲਾਂ ਵਧਣ ਦਾ ਕਾਰਨ ਹੈ ਇੱਕ ਤਾਂ ਉਹਨਾਂ ਉੱਤੇ NSA ਲੱਗੀ ਹੋਈ ਹੈ, ਦੂਜੇ ਪਾਸੇ ਉਹਨਾਂ ਉੱਤੇ ਹੁਣ UAPA ਵੀ ਜੋ ਹੈ ਲਗਾ ਦਿੱਤਾ ਗਿਆ, ਜਿਸ ਤੋਂ ਬਾਅਦ ਉਹਨਾਂ ਦੀਆਂ ਮੁਸ਼ਕਲਾਂ ਹੋਰ ਵੱਧ ਗਈਆਂ ਨੇ। ਤਾਂ ਉਹਨਾਂ ਦੀ ਟੀਮ ਦੀ ਗੱਲ ਕਰ ਲਈਏ, ਮਾਪਿਆਂ ਦੀ ਗੱਲ ਕਰ ਲਈਏ, ਲਗਾਤਾਰ ਕੋਸ਼ਿਸ਼ਾਂ ਸੀਗੀਆਂ ਕਿ ਅਜਿਹਾ ਕੁਝ ਕੀਤਾ ਜਾਵੇ ਕਿ ਉਹ ਜੇਲ੍ਹ ਤੋਂ ਬਾਹਰ ਆ ਜਾਣ। ਲਗਾਤਾਰ ਇਸ ਦੇ ਵਿੱਚ ਮੀਟਿੰਗਾਂ ਦਾ ਦੌਰ ਜਾਰੀ ਸੀ, ਲੇਕਿਨ ਹੁਣ ਲੱਗਦਾ ਹੈ ਔਖਾ ਹੋ ਜਾਵੇਗਾ, ਕਿਉਂਕਿ ਹੁਣ UAPA ਵੀ ਜੋ ਹੈ ਲਗਾ ਦਿੱਤਾ ਗਿਆ। ਤਾਂ ਇਸ ਦੇ ਮੁਤਲਕ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਰਾਜਦੇਵ ਖਾਲਸਾ ਐਡਵੋਕੇਟ ਸਾਡੇ ਨਾਲ ਜੁੜ ਗਏ ਨੇ, ਉਹਨਾਂ ਤੋਂ ਇਸ ਦੇ ਵਿੱਚ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਆ। ਜੀ ਰਾਜਦੇਵ ਜੀ, ਤੁਹਾਡਾ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹਮਦਰਦ ਟੀਵੀ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਆ, ਤਾਂ ਸਭ ਤੋਂ ਪਹਿਲਾਂ ਮੇਰਾ ਸਵਾਲ ਤਾਂ ਤੁਹਾਡੇ ਤੇ ਇਹੀ ਹੋਵੇਗਾ ਕਿ ਫੇਸਬੁੱਕ ਪੋਸਟਾਂ ਦੀ ਗੱਲ ਕਰ ਲਈਏ, ਕਮੈਂਟਾਂ ਪੋਸਟਾਂ ਤੋਂ ਲੈ ਕੇ ਹੁਣ ਗੱਲ ਆ ਗਈ UAPA ਤੱਕ, ਯੂਆਪਾ ਤੱਕ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਬੜਾ ਵੱਡੀ ਬੇਇਨਸਾਫੀ ਹੈ, ਬੜਾ ਧੱਕਾ ਹੈ, ਇਹ ਕਾਨੂੰਨ ਦਾ ਕਤਲ ਹੈ, ਇਨਸਾਫ ਦਾ ਕਤਲ ਹੈ। ਇਸ ਤਰੀਕੇ ਦੇ ਨਾਲ ਯੂਪੀਏ ਲਾ ਦਿੱਤਾ ਗਿਆ। ਇਹ ਇੱਕ ਬੜੀ ਬੇਈਮਾਨੀ ਚਾਲ ਹੈ ਕਿ ਹੁਣ ਐਨਐਸਏ ਦੀ ਜਿਹੜੀ ਸੀ ਮਿਆਦ ਪੁੱਜ ਚੁੱਕੀ ਹੈ ਤੇ ਐਨਐਸਏ ਜਿਹੜਾ ਹੈ ਉਹ ਚੁਣੌਤੀ ਵੀ ਦਿੱਤੀ ਹੋਈ ਹੈ ਹਾਈ ਕੋਰਟ ਦੇ ਵਿੱਚ, ਤਾਂ ਇਸ ਸਮੇਂ ਨਜ਼ਰਬੰਦੀ ਨੂੰ ਵਧਾਉਣ ਲਈ ਗੈਰ ਕਾਨੂੰਨੀ ਤੌਰ ਤੇ ਹੋਰ ਵੱਧ ਸਮਾਂ ਇਹਨਾਂ ਨੂੰ ਜੇਲ੍ਹ ਵਿੱਚ ਰੱਖਣ ਲਈ ਇਹ ਝੂਠਾ ਤੇ ਬੇਬੁਨਿਆਦ, ਬਿਨਾਂ ਕਿਸੇ ਆਧਾਰ ਤੋਂ, ਬਿਨਾਂ ਕਿਸੇ ਕਾਨੂੰਨੀ ਜਿਹੜਾ ਹੈਗਾ ਉਹ ਕੋਈ ਕਾਨੂੰਨੀ ਆਧਾਰ ਤੋਂ ਇਹ ਜਿਹੜਾ ਹੈਗਾ ਇਹ ਲਾਇਆ ਗਿਆ ਯੂਪੀਏ ਐਕਟ। ਇਹ ਇੱਕ ਬੜੀ ਵੱਡੀ ਜਿਹੜੀ ਹੈਗੀ ਹੈ ਚਾਲ ਹੈ, ਜਿਹਦੇ ਵਿੱਚ ਸਾਰੇ ਇਨਸਾਫ ਪਸੰਦ ਲੋਕਾਂ ਨੂੰ ਨਾ ਸਿਰਫ ਪੰਜਾਬ ਦੇ ਵਿੱਚ, ਨਾ ਭਾਰਤ ਵਰਸ਼ 'ਚ, ਬਲਕਿ ਦੁਨੀਆ ਦੀਆਂ ਇਨਸਾਫ ਪਸੰਦ ਜਥੇਬੰਦੀਆਂ ਨੂੰ ਇਸ ਦਾ ਪੁਰਜ਼ੋਰ ਵਿਰੋਧ ਕਰਨਾ ਚਾਹੀਦਾ ਹੈ।
ਜੀ ਖਾਲਸਾ ਜੀ, ਜੇਕਰ ਦੇਖਿਆ ਜਾਵੇ ਤਾਂ ਜੋ ਪੋਸਟਾਂ ਵਾਇਰਲ ਹੁੰਦੀਆਂ ਨੇ, ਕਿਤੇ ਨਾ ਕਿਤੇ ਸਵਾਲ ਉਠਾਇਆ ਜਾਂਦਾ ਹੈ ਕਿ ਇਹ ਅੰਮ੍ਰਿਤਪਾਲ ਦੇ ਸਾਥੀ ਨੇ ਜੋ ਇਸ ਦੇ ਵਿੱਚ ਚਿੱਠੀਆਂ ਲਿਖਦੇ ਨੇ ਜਾਂ ਪੋਸਟ ਐਡਿਟ ਕਰਦੇ ਨੇ, ਤਸਵੀਰਾਂ ਐਡਿਟ ਕਰਦੇ ਨੇ, ਤਾਂ ਇਸ ਦੇ ਵਿੱਚ ਦੇਖਿਆ ਜਾਵੇ ਤਾਂ ਉਹ ਸਾਰੇ ਵਿਦੇਸ਼ ਦੇ ਵਿੱਚ ਬੈਠੇ ਹੋਏ ਨੇ, ਜੋ ਜਾਣਕਾਰੀ ਸਾਹਮਣੇ ਆਉਂਦੀ ਹੈ ਤਾਂ ਉਹ ਤਾਂ ਸੇਫ ਨੇ, ਲੇਕਿਨ ਇੱਕ ਦੂਜੇ ਪਾਸੇ ਜੋ ਅੰਮ੍ਰਿਤਪਾਲ ਸਿੰਘ ਨੇ ਉਹਨਾਂ ਤੇ ਐਨਐਸਏ ਵੀ ਲੱਗੀ ਹੋਈ ਹੈ, ਉਹਨਾਂ ਉੱਤੇ ਹੁਣ ਯੂਏਪੀਏ ਵੀ ਲਗਾ ਦਿੱਤਾ ਗਿਆ।
ਹਾਂਜੀ ਬਿਲਕੁਲ, ਚਿੱਠੀਆਂ ਐਡਿਟ ਕਰਦੇ ਆ, ਕੋਈ ਹੋਰ ਕਰਦੇ ਆ, ਉਹ ਤਾਂ ਜਿਹੜੀ ਚਿੱਠੀ ਤਾਂ ਜਿਹੜੀ ਹੈ ਕੋਈ ਆਈ ਨਹੀਂ ਸਕਦੀ ਜੀ ਭਾਈ ਅੰਮ੍ਰਿਤਪਾਲ ਸਿੰਘ ਦੀ ਜੇਲ੍ਹ ਦੇ ਵਿੱਚੋਂ, ਉਹ ਤਾਂ ਜੇਲ੍ਹ ਵਾਲੇ ਭੇਜਣੀ ਹੁੰਦੀ ਹੈ, ਆਪੇ ਤਾਂ ਕੋਈ ਚਿੱਠੀ ਭੇਜ ਨਹੀਂ ਸਕਦੇ। ਬੜੀ ਸਖਤ ਤਲਾਸ਼ੀ ਲਈ ਜਾਂਦੀ ਹੈ ਤੇ ਨਾਕਾਬੰਦੀ ਕੀਤੀ ਜਾਂਦੀ ਹੈ ਜੇਲ੍ਹ ਦੀ, ਇੱਥੋਂ ਤੱਕ ਕਿ ਆਪਣਾ ਜੋੜੇ ਲਹਾ ਕੇ ਵੀ, ਜਿਹੜੇ ਸ਼ੂਜ਼ ਲਹਾ ਕੇ ਵੀ ਉਹ ਦੇਖਿਆ ਜਾਂਦਾ। ਤੇ ਉਹਨਾਂ ਦਾ ਤਾਂ ਕੋਈ ਮਤਲਬ ਹੀ ਨਹੀਂ ਹੈ ਕਿਸੇ ਪਾਸੇ, ਉਹ ਕੋਈ ਇਹੀ ਜਿਹੀ ਗੱਲ ਕਰ ਨਹੀਂ ਸਕਦੇ। ਤੇ ਯੂਪੀਏ ਲਾਉਣਾ ਤਾਂ ਜਿਹੜੀ ਹੈ ਇੱਕ ਕਾਰਵਾਈ ਬੇਈਮਾਨੀ ਦੀ ਕਾਰਵਾਈ ਹੈ। ਇਹਦੇ ਨਾਲ ਉਹ ਇੱਕ ਲੋਕਾਂ ਦੇ ਨੇਤਾ ਨੂੰ, ਸੰਗਤ ਦੇ ਨੇਤਾ ਨੂੰ, ਸਿੱਖਾਂ ਦੇ ਨੇਤਾ ਨੂੰ ਹੈ ਉਹ ਲਗਾਤਾਰ ਲੰਬੇ ਸਮੇਂ ਦੇ ਲਈ ਨਜ਼ਰਬੰਦ ਰੱਖਣਾ ਚਾਹੁੰਦੇ ਆ, ਤਾਂ ਜੋ ਮੈਂਬਰ ਪਾਰਲੀਮੈਂਟ ਚੁਣੇ ਜਾਣ ਪਿੱਛੋਂ ਵੀ ਇਹ ਜਿਹੜੀ ਲੱਖਾਂ ਲੋਕਾਂ ਦੀ ਆਵਾਜ਼ ਜਿਹੜੀ ਹੈ ਉਹ ਦਬਾਈ ਜਾ ਸਕੇ ਤੇ ਕਿਸੇ ਤਰੀਕੇ ਨਾਲ ਉਸ ਆਵਾਜ਼ ਨੂੰ ਬਾਹਰ ਜਿਹੜਾ ਹੈ ਨਾ ਆਉਣ ਦਿੱਤਾ ਜਾਵੇ। ਇਸ ਦੇ ਲਈ ਇਹ ਲੋਕਤੰਤਰ ਦਾ ਕਤਲ ਕਰਕੇ ਤੇ ਕਾਨੂੰਨਾਂ ਦਾ ਕਤਲ ਕਰਕੇ ਤੇ ਹਰ ਤਰ੍ਹਾਂ ਦੇ ਨਾਲ ਬੇਇਨਸਾਫੀ ਤੇ ਧੱਕੇਸ਼ਾਹੀ ਕਰਕੇ ਯੂਪੀਏ ਐਕਟ ਲਾਇਆ ਜਾ ਰਿਹਾ ਹੈ।
ਜੀ, ਜੇਕਰ ਗੱਲ ਕਰੀਏ ਜੋ MP Amritpal Singh ਨੇ, ਉਹਨਾਂ ਨੇ ਕੋਈ ਅਜਿਹਾ ਕੰਮ ਨਹੀਂ ਕੀਤਾ, ਕੋਈ ਬੰਬ ਨਹੀਂ ਸੁੱਟੇ ਹੈਗੇ ਆ, ਪਰ ਜਿਸ ਤਰੀਕੇ ਦੇ ਨਾਲ ਹਰੀਨੌਮ ਸਿੰਘ ਦਾ ਜੋ ਹਰੀਨੌ ਹੈ ਉਹਨਾਂ ਦਾ ਕਤਲ ਹੋਇਆ, ਤਾਂ ਕਿਹਾ ਇਹ ਜਾਂਦਾ ਹੈ ਕਿ ਉਹਨਾਂ ਦੇ ਵੱਲੋਂ ਜੇ ਅਸੀਂ ਪ੍ਰੋਫਾਈਲ ਵੀ ਫਰੋਲੀਏ ਤਾਂ ਉਹ ਲਗਾਤਾਰ ਆਵਾਜ਼ ਜੋ ਆ ਚੁੱਕਦੇ ਸੀ ਕਿ ਜੋ ਅੰਮ੍ਰਿਤਪਾਲ ਸਿੰਘ ਦੇ ਬੰਦੇ ਨੇ ਉਹਨਾਂ ਦੇ ਵੱਲੋਂ ਅਜਿਹੇ ਕੰਮ ਕੀਤੇ ਜਾਂਦੇ ਨੇ, ਤਾਂ ਕੀ ਇਹਨਾਂ ਕੰਮਾਂ ਨੂੰ ਰੋਕਿਆ ਨਹੀਂ ਸੀ ਜਾ ਸਕਦਾ? ਕਿ ਜ਼ਰੂਰੀ ਸੀ ਕਿ ਹਰੀਨੌ ਦਾ ਕਤਲ ਹੀ ਹੋਵੇ?
ਦੇਖੋ ਜੀ, ਆਪਣਾ ਹਰੀਨੌ ਸਾਹਿਬ ਦਾ ਜਿਹੜਾ ਕਤਲ ਹੋਇਆ ਉਹ ਬਹੁਤ ਹੀ ਅਫਸੋਸਨਾਕ, ਬੜੀ ਮੰਦਭਾਗੀ ਤੇ ਅਥਾਹ ਜਿਹੜੀ ਹੈ ਉਹ ਜਿਹੜੀ ਹੈ ਨਿਕੰਮੀ ਚੀਜ਼ ਹੋਈ ਹੈ। ਜਿਹੜਾ ਹੈ ਇਸ ਤਰ੍ਹਾਂ ਕਤਲ ਬਿਲਕੁਲ ਨਹੀਂ ਹੋਣਾ ਚਾਹੀਦਾ। ਇਹ ਕਤਲ ਦੀ ਹਰ ਜਿਹੜਾ ਹੈਗਾ ਮਨੁੱਖ ਨੂੰ ਇਸ ਦੀ ਨੁਕਤਾਚੀਨੀ, ਸਿਰਫ ਨੁਕਤਾਚੀਨੀ ਨਹੀਂ, ਘੋਰ ਵਿਰੋਧ ਕਰਨਾ ਚਾਹੀਦਾ ਹੈ। ਜਿਸ ਤਰੀਕੇ ਨਾਲ ਇੱਕ ਰੂਹ ਨੂੰ ਕਤਲ ਕਰ ਦਿੱਤਾ ਗਿਆ, ਪਰੰਤੂ ਗੱਲ ਇਹ ਹੈ ਕਿ ਉਹ ਕਤਲ ਦੇ ਵਿੱਚ ਕਿਸੇ ਨੂੰ ਝੂਠਾ ਫਸਾਇਆ ਜਾਵੇ, ਬਿਨਾਂ ਸਬੂਤ ਤੋਂ ਫਸਾਇਆ ਜਾਵੇ, ਨਿਰਾਧਾਰ ਫਸਾਇਆ ਜਾਵੇ, ਉਹ ਉਸ ਤੋਂ ਵੀ ਵੱਡਾ ਜੁਰਮ ਹੁੰਦਾ ਹੈ। ਭਾਈ ਅੰਮ੍ਰਿਤਪਾਲ ਸਿੰਘ ਦੇ ਦਾ ਕੋਈ ਸਬੂਤ ਇਹਨਾਂ ਨੇ ਜਨਤਕ ਨਹੀਂ ਕੀਤਾ, ਜਿਹੜਾ ਹੈ ਕਿਸੇ ਅਧਿਕਾਰੀ ਨੇ, ਜਾਂਚ ਅਧਿਕਾਰੀ ਨੇ, ਤਫਤੀਸ਼ੀ ਅਧਿਕਾਰੀ ਨੇ, ਨਾ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਨੇ ਕੋਈ ਅਜਿਹਾ ਸਬੂਤ ਜਨਤਕ ਤੌਰ ਤੇ ਨਹੀਂ ਦੱਸਿਆ ਗਿਆ ਜਿਸ ਤੋਂ ਪਤਾ ਲੱਗਦਾ ਹੋਵੇ ਕਿ ਇਹਨਾਂ ਨੇ ਕਤਲ ਕਰਾਇਆ ਹੈ। ਤੇ ਜੇ ਕਤਲ ਦਾ ਇਸ ਤਰ੍ਹਾਂ ਹੀ ਲਾਉਣਾ ਸੀ ਤਾਂ ਫਿਰ ਉਹ ਜੇਲ੍ਹ ਵਾਲੇ ਵੀ ਵਿੱਚ ਆਉਣਗੇ। ਜੇ ਉਹ ਜੇਲ੍ਹ 'ਚ ਬੈਠੇ ਹੀ ਕਤਲ ਕਰਾ ਸਕਦੇ ਆ ਤਾਂ ਫਿਰ ਜੇਲ੍ਹ ਵਾਲੇ ਵੀ ਸ਼ਾਮਲ ਨੇ ਅਧਿਕਾਰੀ। ਉਹ ਕਤਲ ਕਿਹਦੇ ਰਾਹੀਂ ਕਰਾਇਆ, ਕਿਵੇਂ ਕਰਾਇਆ, ਕਿਸ ਤਰ੍ਹਾਂ, ਉਹਦਾ ਕੀ ਮੋਡ ਸੀ, ਉਸ ਦਾ ਕੀ ਤਰੀਕਾ ਸੀ। ਇਹ ਜਿਹੜਾ ਹੈ ਕਾਨੂੰਨ ਵਿੱਚ ਤਾਂ ਜਿਹੜਾ ਹੈ ਉਹ ਅੰਗਰੇਜ਼ੀ ਦੇ ਵਿੱਚ ਹੁੰਦਾ ਬਿਯੋਂਡ ਰੀਜ਼ਨੇਬਲ ਡਾਊਟ, ਉਹ ਸਾਬਤ ਕਰਨਾ ਪੈਂਦਾ ਬਿਨਾਂ ਕਿਸੇ ਸ਼ੱਕ ਸੰਦੇਹ ਤੋਂ। ਤੇ ਫਿਰ ਉਹਦੇ ਲਈ ਸਬੂਤ ਕਿਹੜਾ ਜਿਹਦੇ ਆਧਾਰ ਤੇ ਲਾਇਆ ਗਿਆ? ਸਿਰਫ ਕਹਿ ਦੇਣ ਨਾਲ ਕਿ ਫਲਾਣੇ ਨੇ ਕਤਲ ਕਰਾਇਆ, ਉਹ ਤਾਂ ਕਿਸੇ ਨੂੰ ਵੀ ਕਿਹਾ ਜਾ ਸਕਦਾ। ਆਪਾਂ ਕਿਸੇ ਨੂੰ ਕਹਿ ਦਈਏ ਜੀ ਇਹਨੇ ਕਤਲ ਕਰਾਇਆ, ਇਹ ਕਾਤਲ ਹੈ, ਇਹਨੂੰ ਰੋਕਣਾ ਚਾਹੀਦਾ ਸੀ, ਰੋਕੂ ਤਾਂ ਉਹ ਤਾਂ ਜੇ ਉਹਨੇ ਕਰਾਇਆ ਹੋਵੇ। ਜੇ ਕਰਾਇਆ ਹੀ ਨਹੀਂ ਤਾਂ ਰੋਕਣਾ ਕੀ ਸੀ? ਨਾਲੇ ਕਰਾਉਣ ਦਾ ਕੋਈ ਸਬੂਤ ਨਹੀਂ, ਨਿਰਾਧਾਰ ਕਰਕੇ ਯੂਪੀਏ ਲਾਤਾ ਤਾਂ ਜੋ ਬਿਨਾਂ ਮੁਕੱਦਮਾ ਚਲਾਏ ਉਹਨਾਂ ਨੂੰ ਹੋਰ ਸਮੇਂ ਲਈ ਨਜ਼ਰਬੰਦ ਕੀਤਾ ਜਾਵੇ ਤੇ ਮੁਕੱਦਮਾ ਚਲਾਉਣ ਦੀ ਲੋੜ ਨਾ ਪਵੇ ਤੇ ਯੂਪੀਏ ਐਕਟ ਥੱਲੇ ਉਹ ਦਹਿਸ਼ਤ ਜਿਹੜੇ ਗਰਦ ਉਹ ਐਲਾਨ ਕੀਤੇ ਜਾਣ। ਇਹ ਤਾਂ ਇਸ ਤਰੀਕੇ ਦੇ ਨਾਲ ਬਣਾਇਆ ਗਿਆ। ਇਹਦੇ ਵਿੱਚ ਕੋਈ ਉਹਨਾਂ ਦੀ ਇਨਵੋਲਵਮੈਂਟ ਕਿਸੇ ਤਰੀਕੇ ਨਾਲ ਸਾਬਤ ਨਹੀਂ ਕੀਤੀ ਜੀ। ਸਾਬਤ ਕਰਨਾ ਤਾਂ ਦੂਰ ਦੀ ਗੱਲ ਹੈ, ਕੋਈ ਜਿਹੜੀ ਹੈ ਉਸ ਦਾ ਸਬੂਤ ਨਾ ਮਾਤਰ ਸਬੂਤ ਵੀ ਨਹੀਂ ਦਿੱਤਾ ਗਿਆ।
ਜੀ ਬਿਲਕੁਲ। ਤਾਂ ਜਦੋਂ ਇਹ ਕਤਲ ਹੁੰਦਾ ਹੈ, ਜੋ ਪਰਿਵਾਰਕ ਮੈਂਬਰ ਨੇ ਜਾਂ ਫਿਰ ਉਹਨਾਂ ਦੇ ਸਾਥੀਆਂ ਦੀ ਗੱਲ ਕਰ ਲਈਏ ਹਰੀਨੌ ਦੀ, ਹਰ ਕਿਸੇ ਦੇ ਵੱਲੋਂ ਅੰਮ੍ਰਿਤਪਾਲ ਦਾ ਨਾਮ ਲਿਆ ਜਾਂਦਾ ਹੈ। ਦੂਜੇ ਪਾਸੇ ਜੋ ਪੰਜਾਬ ਪੁਲਿਸ ਹੈ ਉਹਨਾਂ ਦੇ ਵੱਲੋਂ ਵੀ ਇਸ ਦੇ ਵਿੱਚ ਪੁਸ਼ਟੀ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਜਿਹੜੇ ਗੈਂਗਸਟਰ ਨੇ ਉਹਨਾਂ ਦੇ ਵੱਲੋਂ ਇਸ ਦੇ ਵਿੱਚ FACEBOOK ਪੋਸਟ ਪਾ ਕੇ ਕਲੈਰਿਟੀ ਕੀਤੀ ਜਾਂਦੀ ਹੈ ਕਿ ਇਸ ਦੇ ਵਿੱਚ ਅੰਮ੍ਰਿਤਪਾਲ ਦਾ ਕੋਈ ਹੱਥ ਨਹੀਂ ਹੈ, ਅਸੀਂ ਕਤਲ ਕਰਵਾਇਆ ਹੈਗਾ। ਹਾਲਾਂਕਿ ਉਸ ਦੇ ਤਹਿਤ ਇਹ ਕਾਰਵਾਈ ਹੋਈ ਹੈ। ਤਾਂ ਖਾਲਸਾ ਜੀ, ਇੱਕ ਸਵਾਲ ਮੇਰਾ ਇੱਥੇ ਇਹ ਵੀ ਹੈਗਾ ਕਿ ਜਦੋਂ ਵੀ ਅਸੀਂ FACEBOOK ਤੇ ਜਾਂਦੇ ਹਾਂ ਜਾਂ ਫਿਰ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਕੋਈ ਜਿੱਦਾਂ ਉਹ ਲਿਸਟ ਵੀ ਸਾਹਮਣੇ ਆਈ ਸੀ ਕਿ ਇਹਨਾਂ ਦਾ ਕਤਲ ਕੀਤਾ ਜਾਵੇਗਾ, ਜਿਸ ਦੇ ਵਿੱਚ ਬਾਬਾ ਬਖਸ਼ੀਸ਼ ਦਾ ਨਾਮ ਵੀ ਹੈ, ਉਹਨਾਂ ਉੱਤੇ ਵੀ ਫਾਇਰਿੰਗ ਹੋਈ ਹੈ, ਤਾਂ ਕਿਤੇ ਨਾ ਕਿਤੇ ਨਾਮ ਜੋ ਹੈ ਫਿਰ ਸਾਹਮਣੇ ਆਇਆ ਕਿ ਅੰਮ੍ਰਿਤਪਾਲ ਹੋਣਾਂ ਦੀ ਟੀਮ ਦੇ ਵੱਲੋਂ ਇਹ ਕੰਮ ਕੀਤਾ ਗਿਆ।
ਦੇਖੋ ਜੀ, ਕਿਸੇ ਦੇ ਕਹਿ ਦੇਣ ਨਾਲ ਇੱਕ ਸਿਰਫ ਬਿਆਨ ਦੇ ਦੇਣਾ, ਇਹ ਕਹਿ ਦੇਣਾ ਕਿ ਫਲਾਣੇ ਨੇ ਕਤਲ ਕਰਾਇਆ, ਉਹ ਜੇ ਆਪਣਾ ਐਵੀਡੈਂਸ ਐਕਟ ਥੱਲੇ, ਸ਼ਹਾਦਤ ਐਕਟ ਥੱਲੇ, ਜਿਹੜੀ ਇਹ ਹਿੰਦੁਸਤਾਨ ਦੀ ਬਣਾਈ ਹੋਈ ਹੈ, ਦੁਨੀਆ 'ਚ ਬਣਿਆ ਹੋਇਆ, ਉਹ ਕੋਈ ਸਬੂਤ ਨਹੀਂ ਹੁੰਦਾ।
ਜੀ। ਹੂੰ
ਉਸ ਦੇ ਲਈ ਸਬੂਤ ਲੱਭਣਾ ਪੈਂਦਾ।
ਜੀ
ਐ ਤਾਂ ਕੋਈ ਕਿਸੇ ਨੂੰ ਕੁਛ ਕਹਿ ਦੇ। ਦੇਖੋ, ਜਿਹੜੀ ਲਿਸਟ ਕਹਿੰਦੇ ਆ ਵੀ 20 ਜਣਿਆਂ ਦੀ ਆਈ ਹੈ, ਜੇ ਉਹ ਲਿਸਟ ਦੇ ਵਿੱਚੋਂ ਦੇਖਣ ਵੀ ਕਿਹਨੇ ਉਹ ਲਿਸਟ ਪ੍ਰਕਾਸ਼ਿਤ ਕੀਤੀ ਹੈ, ਕਿੱਥੋਂ ਪ੍ਰਕਾਸ਼ਿਤ ਹੋਈ ਹੈ, ਉਹ ਲਿਸਟ ਜਿਹੜੀ ਹੈ ਲਿਖੀ ਵੀ ਹੋਊਗੀ, ਉਹ ਭੇਜੀ ਵੀ ਹੋਊਗੀ, ਉਹ ਫਾਰਵਰਡ ਵੀ ਕਰੀ ਹੋਊਗੀ, ਤੇ ਉਹ ਲਿਸਟ ਦਾ ਜਿਹੜਾ ਕਰਤਾ ਧਰਤਾ ਕੌਣ?
ਜੀ। ਹੂੰ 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 ਜੀ।
ਅੱਜ ਕੱਲ੍ਹ ਦੇ ਵਿਗਿਆਨ ਦੇ ਯੁੱਗ ਦੇ ਵਿੱਚ ਜਦੋਂ ਕਿ ਇੰਨੀ ਸਾਇੰਟੀਫਿਕ ਜਿਹੜੀ ਹੈਗੀ ਹੈ ਉਹ ਇਨਵੈਸਟੀਗੇਸ਼ਨ ਹੋ ਸਕਦੀ ਹੈ, ਪਤਾ ਲਾਇਆ ਜਾ ਸਕਦਾ, ਇਹ ਟਰੇਸ ਕੀਤਾ ਜਾ ਸਕਦਾ ਵੀ ਕਿੱਥੋਂ ਆਇਆ।
ਹੂੰ
ਉਹਦਾ ਕੋਈ ਟਰੇਸ ਨਹੀਂ ਕੀਤਾ, ਕੋਈ ਸਬੂਤ ਨਹੀਂ ਦਿੱਤਾ, ਕੋਈ ਲਿਸਟ ਨਹੀਂ ਕਿਸੇ ਨੂੰ ਦਿਖਾਈ, ਉਹ ਲਿਸਟ ਦਾ ਕੁਝ ਨਹੀਂ, ਤੇ ਵੈਸੇ ਹੀ ਕਹਿ ਦੇਣਾ ਕਿ ਜੀ ਇਹਨਾਂ ਨੇ ਇੱਕ ਲਿਸਟ ਬਣਾਈ ਸੀ ਤੇ ਉਹ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਦੀ ਟੀਮ ਵੱਲੋਂ ਕੀਤਾ ਗਿਆ, ਉਹ ਕਹਿ ਦੇਣਾ ਜਿਹੜਾ ਹੈ ਆਪਣੇ ਆਪ ਦੇ ਵਿੱਚ ਕੋਈ ਸਬੂਤ ਨਹੀਂ ਹੁੰਦਾ।
ਹੂੰ ਜੀ। ਹੂੰ
ਇਹੋ ਜਿਹੀ ਕਿਸੇ ਬਿਆਨ ਦੇ ਆਧਾਰ ਤੇ ਕਿਸੇ ਨੂੰ ਕਤਲ ਕੇਸ ਦੇ ਵਿੱਚ ਜਿਹੜਾ ਹੈ ਉਹ ਇਨਵੋਲਵ ਕਰ ਲਿਆ ਜਾਵੇ, ਇੰਪਲੀਕੇਟ ਕਰ ਲਿਆ ਜਾਵੇ, ਫਸਾ ਲਿਆ ਜਾਵੇ, ਇਹ ਆਪਣੇ ਆਪ ਦੇ ਵਿੱਚ ਕਾਨੂੰਨ ਦਾ ਕਤਲ ਹੁੰਦਾ।
ਹੂੰ
ਸੋ ਐਸੀ ਕੋਈ ਸਬੂਤ ਆਇਆ ਹੀ ਨਹੀਂ। ਅੰਮ੍ਰਿਤਪਾਲ ਟੀਮ ਕਿਹੜੀ ਹੈ, ਉਹ ਟੀਮ ਦਾ ਵੀ ਨਾਂ ਲੈਣ ਨਾ ਜੀ, ਕਿਹੜੀ ਕਿਹੜੀ ਟੀਮ ਹੈ, ਕਿੱਥੋਂ ਆਈ, ਉਹਦਾ ਸਾਰਾ ਪਤਾ ਲੱਗੇ, ਉਹਦੀ ਤਫਤੀਸ਼ੀ ਤੇ ਹੋਵੇ।
ਹੂੰ
ਹੁਣ ਪੁਲਿਸ ਨੇ ਪੁਸ਼ਟੀ ਕਰਤੀ, ਬਿਨਾਂ ਸਬੂਤ ਤੋਂ ਪੁਸ਼ਟੀ ਕਰਤੀ। ਬਿਨਾਂ ਸਬੂਤ ਤੋਂ ਪੁਸ਼ਟੀ ਕਰਨ ਦਾ ਕੀ ਮਤਲਬ ਹੁੰਦਾ ਜੀ? ਉਹਨਾਂ ਨੇ ਪੁਸ਼ਟੀ ਕਰਤੀ। ਪੁਸ਼ਟੀ ਜਿਹੜੀ ਹੈ ਜ਼ਬਾਨੀ ਤਾਂ ਨਹੀਂ ਨਾ ਹੁੰਦੀ ਹੁੰਦੀ।
ਹੂੰ
ਪੁਸ਼ਟੀ ਤਾਂ ਜਿਹੜੀ ਹੈ ਉਹ ਕਿਸੇ ਦਸਤਾਵੇਜ਼ ਦੇ ਆਧਾਰ ਤੇ, ਕਿਸੇ ਸਾਇੰਟੀਫਿਕ ਇਨਵੈਸਟੀਗੇਸ਼ਨ ਦੇ ਆਧਾਰ ਤੇ, ਤਫਤੀਸ਼ ਦੇ ਆਧਾਰ ਤੇ ਹੋਊਗੀ। ਵੈਸੇ ਹੀ ਜੇ ਮੂੰਹ ਦੇ ਵਿੱਚੋਂ ਬੋਲ ਕੇ ਕਿਸੇ ਦੀ ਪੁਸ਼ਟੀ ਕਰ ਦਿੱਤੀ ਜਾਵੇ ਕਿ ਇਹ ਕਾਤਲ ਹੈ, ਉਹ ਤਾਂ ਨਹੀਂ ਮੰਨਿਆ ਜਾਂਦਾ ਜੀ।
ਜੀ ਖਾਲਸਾ ਜੀ, ਤੁਹਾਨੂੰ ਨਹੀਂ ਲੱਗਦਾ ਕਿ ਜੋ MP Amritpal Singh ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦਾ ਜ਼ਿਆਦਾ ਫਾਇਦਾ ਵਿਰੋਧੀਆਂ ਨਾਲੋਂ ਉਹਨਾਂ ਦੇ ਸਾਥੀਆਂ ਨੂੰ ਹੋ ਰਿਹਾ, ਉਹਨਾਂ ਦਾ ਫਾਇਦਾ ਚੁੱਕਿਆ ਜਾ ਰਿਹਾ?
ਦੇਖੋ, ਇਹ ਗੱਲ ਜਿਹੜੀ ਤੁਸੀਂ ਕਹੀ ਹੈ ਬਿਲਕੁਲ ਠੀਕ ਹੈ ਤੇ ਕੁਝ ਲੋਕ ਜਿਹੜੇ ਉਹਨਾਂ ਦੇ ਵਫਾਦਾਰ ਕਹਾਉਂਦੇ ਨੇ ਤੇ ਉਹਨਾਂ ਦੇ ਨੇੜੇ ਕਹਾਉਂਦੇ ਨੇ ਤੇ ਬਣਦੇ ਨੇ ਤੇ ਆਪਣੇ ਆਪ ਨੂੰ ਕਲੇਮ ਕਰਦੇ ਨੇ ਕਿ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਵਫਾਦਾਰ ਹਾਂ, ਉਹ ਦਰਅਸਲ ਮਨੋਂ ਚਿੱਤੋਂ ਇਹ ਚਾਹੁੰਦੇ ਨੇ ਵੀ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਅੰਦਰ ਰਹੇ ਤੇ ਉਹ ਜੇਲ੍ਹ ਤੋਂ ਬਾਹਰ ਨਾ ਆਵੇ।
ਹੂੰ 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 ਹੂੰ
ਉਹ ਐਸੇ ਐਸੀ ਹਾਲਾਤ ਬਣੇ ਹੋਏ ਨੇ ਕਿ ਕਈ ਖੁਸ਼ਾਮਦੀ, ਕਈ ਚਮਚਾਗਿਰੀ ਕਰਨ ਵਾਲੇ ਉਹ ਬੰਦੇ ਦੂਜੇ ਪਾਸੇ ਵੀ ਮਿਲੇ ਹੋਏ ਨੇ, ਜਿਹੜੇ ਕਿ ਇੰਟੈਲੀਜੈਂਸੀ ਦੀਆਂ ਜਿਹੜੀਆਂ ਏਜੰਸੀਜ਼ ਨੇ ਉਹਨਾਂ ਦੇ ਨਾਲ ਇਨਵੋਲਵ ਨੇ, ਤੇ ਕਈ ਇੰਟੈਲੀਜੈਂਸ ਏਜੰਸੀਆਂ ਦੀ ਜਿਹੜੀ ਹੈਗੀ ਆ ਉਹ ਪੇਰੋਲ ਤੇ ਨੇ, ਤੇ ਉਹ ਜਿਹੜਾ ਹੈ ਉਧਰਲੇ ਪਾਸੇ ਜਿਹੜੇ ਹੈਗੇ ਆ ਸਬੂਤ ਤਿਆਰ ਕਰ ਰਹੇ ਨੇ ਫਰਜ਼ੀ, ਤਾਂ ਜੋ ਅੰਮ੍ਰਿਤਪਾਲ ਸਿੰਘ ਨੂੰ ਲੰਬੇ ਸਮੇਂ ਲਈ ਜੇਲ੍ਹ ਦੇ ਵਿੱਚ ਰੱਖਿਆ ਜਾ ਸਕੇ ਤੇ ਆਪਦੇ ਘਰ ਤੋਂ ਇੱਕ ਵੱਡਾ ਖਤਰਾ ਹੁੰਦਾ ਹੈ।
ਹੂੰ ਹੂੰ
ਮੈਂ ਇਹ ਗੱਲ ਕਹੂੰਗਾ ਕਿ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਸੁਹਿਰਦ ਨੇ, ਉਹਨਾਂ ਨੂੰ ਪੜਤਾਲ ਕਰਕੇ ਉਹਨਾਂ ਲੋਕਾਂ ਦਾ ਪਤਾ ਲਾਉਣਾ ਚਾਹੀਦਾ ਹੈ ਜਿਹੜੇ ਇਸ ਕੰਮ ਦੇ ਵਿੱਚ ਲੱਗੇ ਹੋਏ ਨੇ, ਤੇ ਉਹਨਾਂ ਲੋਕਾਂ ਨੂੰ ਨੰਗਾ ਕਰਨਾ ਚਾਹੀਦਾ ਤਾਂ ਜੋ ਪਤਾ ਲੱਗ ਸਕੇ ਕਿ ਉਹ ਲੋਕ ਜਿਹੜੇ ਆ ਦੋਹਰੀ ਭੂਮਿਕਾ ਨਿਭਾ ਰਹੇ ਨੇ ਤੇ ਉਹ ਬੜੀ ਵੱਡੀ ਸਾਜ਼ਿਸ਼ ਜਿਹੜੀ ਆ ਉਹ ਰਚ ਰਹੇ ਨੇ। ਤੁਹਾਡਾ ਜਿਹੜਾ ਪ੍ਰਸ਼ਨ ਹੈ 101% ਸਹੀ ਹੈ।
ਜੀ ਖਾਲਸਾ ਜੀ, ਜਿਵੇਂ ਕਿ ਹੁਣ NSA ਲੱਗੀ ਹੋਈ ਸੀ ਅੰਮ੍ਰਿਤਪਾਲ ਹੋਣਾਂ ਤੇ, ਤਾਂ ਲਗਾਤਾਰ ਕੋਸ਼ਿਸ਼ਾਂ ਸੀ ਕਿ ਜੇਲ੍ਹ ਤੋਂ ਅਸੀਂ ਬਾਹਰ ਜੋ ਹੈ ਲੈ ਆਈਏ, ਲਗਾਤਾਰ ਮੀਟਿੰਗਾਂ ਦਾ ਦੌਰ ਵੀ ਜਾਰੀ ਸੀ, ਤਾਂ ਹੁਣ ਤਾਂ UAPA ਲੱਗ ਚੁੱਕੀ ਹੈਗੀ, ਤਾਂ ਹੁਣ ਕੀ ਰਣਨੀਤੀ ਹੈ ਅੱਗੇ?
ਦੇਖੋ, ਰਣਨੀਤੀ ਤਾਂ ਸਰਦਾਰ ਤਰਸੇਮ ਸਿੰਘ ਨੇ ਤੈਅ ਕਰਨੀ ਹੈ। ਜਿਹੜੀ ਰਣਨੀਤੀ ਸਰਦਾਰ ਤਰਸੇਮ ਸਿੰਘ ਤੈਅ ਕਰਨਗੇ ਜਾਂ ਸਰਦਾਰ ਪਰਮਜੀਤ ਸਿੰਘ ਜੌਹਲ ਤੈਅ ਕਰਨਗੇ, ਉਹਨੂੰ ਸਾਰੇ ਮੰਨਣਗੇ। ਪਰ ਜਿਹੜੀ ਗੱਲ ਹੈ, ਇਹ ਗੱਲ ਇਨਸਾਫ ਦਾ ਬੜਾ ਕਤਲ ਹੈ। ਐਨ ਸਹੀ ਸਮੇਂ ਤੇ ਜਿਹੜਾ ਹੈ, ਉਸ ਸਮੇਂ ਜਦੋਂ ਕਿ ਜਨਤਾ ਦਾ ਵੱਡੀ ਹਮਾਇਤ ਉਹਨਾਂ ਨੂੰ ਮਿਲ ਰਹੀ ਸੀ, ਉਹ MP ਵੀ ਬਣੇ ਹੋਏ ਨੇ, ਉਸ ਸਮੇਂ ਬਦਦਿਆਨਤੀ ਦੇ ਨਾਲ ਜਿਹੜਾ ਇਹ ਐਕਟ ਹੈਗਾ ਯੂਪੀ ਐਕਟ, ਉਹਨਾਂ ਤੇ ਲਾਇਆ ਗਿਆ ਤੇ ਰਣਨੀਤੀ ਜਿਸ ਤਰ੍ਹਾਂ ਇਹ ਅੱਗੇ ਤੈਅ ਕਰਨਗੇ ਉਸ ਤਰ੍ਹਾਂ ਚੱਲੂਗਾ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਇਹ ਸੀ ਰਾਜਦੇਵ ਖਾਲਸਾ ਐਡਵੋਕੇਟ, ਜੋ ਕਿ ਸਾਡੇ ਨਾਲ ਜੁੜੇ ਹੋਏ ਸੀ, ਜਿਨ੍ਹਾਂ ਨੇ ਵਿਸਥਾਰਪੂਰਵਕ ਸਾਨੂੰ ਜਾਣਕਾਰੀ ਦਿੱਤੀ ਹੈਗੀ ਆ ਕਿ ਜੋ ਉਹਨਾਂ ਦੇ ਸਾਥੀ ਨੇ ਉਹਨਾਂ ਦੇ ਵੱਲੋਂ ਜ਼ਿਆਦਾ ਫਾਇਦਾ ਚੁੱਕਿਆ ਜਾ ਰਿਹਾ। ਅੰਮ੍ਰਿਤਪਾਲ ਸਿੰਘ ਜੋ ਕਿ ਜੇਲ੍ਹ ਦੇ ਵਿੱਚ ਬੰਦ ਨੇ, ਜੋ ਵਿਰੋਧੀ ਨੇ ਉਹਨਾਂ ਨੂੰ ਇੰਨਾ ਫਾਇਦਾ ਨਹੀਂ ਹੋ ਰਿਹਾ, ਪਰ ਸਾਥੀਆਂ ਨੂੰ ਫਾਇਦਾ ਹੋ ਰਿਹਾ। ਹਾਲਾਂਕਿ ਰਣਨੀਤੀ ਅੱਗੇ ਕੀ ਹੋਵੇਗੀ ਯੂਆਪਾ ਲੱਗਣ ਤੋਂ ਬਾਅਦ, ਇਸ ਉੱਤੇ ਵੀ ਹਾਲੇ ਇਹਨਾਂ ਦੇ ਵੱਲੋਂ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਕਿ ਜੋ ਅੰਮ੍ਰਿਤਪਾਲ ਸਿੰਘ ਦੇ ਉਹਨਾਂ ਦੇ ਪਿਤਾ ਦੇ ਵੱਲੋਂ ਰਣਨੀਤੀ ਜੋ ਹੈ ਉਹ ਤੈਅ ਕੀਤੀ ਜਾਵੇਗੀ। ਖੈਰ, ਜੇਕਰ ਦੇਖਿਆ ਜਾਵੇ ਤਾਂ ਹਰੀ ਨੋ ਕਤਲ ਮਾਮਲੇ ਦੇ ਵਿੱਚ ਹੁਣ ਜੋ ਪਹਿਲਾਂ ਹੀ ਨਾਮ ਆ ਚੁੱਕਿਆ ਸੀ, ਅੰਮ੍ਰਿਤਪਾਲ ਸਿੰਘ ਦਾ ਨਾਮ ਸਾਹਮਣੇ ਆਇਆ ਸੀ ਪਰਿਵਾਰਕ ਮੈਂਬਰਾਂ ਦੇ ਵੱਲੋਂ, ਤੇ ਹਰੀ ਨੌ ਦੇ ਜਿਹੜੇ ਸਾਥੀ ਨੇ ਉਹਨਾਂ ਦੇ ਵੱਲੋਂ ਵੀ ਅੰਮ੍ਰਿਤਪਾਲ ਦਾ ਨਾਮ ਲਿਆ ਗਿਆ ਸੀ ਕਿ ਜੋ ਅੰਮ੍ਰਿਤਪਾਲ ਸਿੰਘ ਹੈ ਉਸ ਦੇ ਖਿਲਾਫ ਦੇ ਵਿੱਚ ਕਈ ਸਾਰੇ ਸਬੂਤ ਜੋ ਨੇ ਉਹ ਹਰੀ ਨੋ ਦੇ ਕੋਲ ਸੀ। ਤਾਂ ਇਸ ਦੇ ਵਿੱਚ ਹਰੀ ਨੋ ਦੇ ਕਈ ਸਾਥੀਆਂ ਦੇ ਵੱਲੋਂ ਹਰੀ ਨੋ ਨੂੰ ਕਿਹਾ ਜਾ ਰਿਹਾ ਸੀ ਕਿ ਜਾਂ ਤਾਂ ਇਹਨਾਂ ਸਬੂਤਾਂ ਨੂੰ ਜਨਤਕ ਕਰ ਦੇ ਜਾਂ ਫਿਰ ਇਹਨਾਂ ਸਬੂਤਾਂ ਨੂੰ ਮਿੱਟੀ ਪਲੀਤ ਕਰ ਦੇ, ਨਹੀਂ ਤਾਂ ਅਜਿਹਾ ਨਾ ਹੋਵੇ ਕਿ ਤੇਰੀ ਜਾਨ ਤੇ ਬਣ ਆਵੇ। ਤੇ ਕਿਹਾ ਇਹ ਜਾਂਦਾ ਕਿ ਆਖਰਕਾਰ ਉਹੀ ਹੋਇਆ। ਤਾਂ ਹੁਣ ਯੂਆਪਾ ਜੋ ਹੈ ਉਹ ਲੱਗ ਚੁੱਕੀ ਹੈ। ਯੂਏਪੀਏ ਦੀ ਧਾਰਾ ਦੀ ਜੇਕਰ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਗੈਰ ਕਾਨੂੰਨੀ ਗਤੀਵਿਧੀਆਂ ਤੇ ਰੋਕ ਲਗਾਉਣ ਦੇ ਲਈ 1967 ਦੇ ਵਿੱਚ ਇਹ ਲਾਗੂ ਕੀਤਾ ਗਿਆ ਸੀ। ਇਸ ਕਾਨੂੰਨ ਦੇ ਤਹਿਤ ਜੇਕਰ ਸਰਕਾਰ ਨੂੰ ਇਸ ਗੱਲ ਤੇ ਵਿਸ਼ਵਾਸ ਹੋ ਜਾਵੇ ਕਿ ਕੋਈ ਵਿਅਕਤੀ ਜਾਂ ਜੋ ਸੰਗਠਨ ਹੈ ਕਿਸੇ ਵੀ ਦੇਸ਼ ਦੇ ਵਿੱਚ ਵਿਰੋਧੀ ਗਤੀਵਿਧੀਆਂ ਜਾਂ ਫਿਰ ਅੱਤਵਾਦੀ ਘਟਨਾਵਾਂ ਦੇ ਵਿੱਚ ਸ਼ਾਮਲ ਹੈ, ਤਾਂ ਉਸ ਉੱਤੇ ਮੁਕੱਦਮਾ ਚਲਾਏ ਬਿਨਾਂ ਉਸ ਵਿਅਕਤੀ ਨੂੰ ਦੇਸ਼ ਵਿਰੋਧੀ ਕਰਾਰ ਦੇ ਦਿੱਤਾ ਜਾ ਸਕਦਾ ਹੈਗਾ। ਇਸ ਐਕਟ ਦੇ ਸੈਕਸ਼ਨ 35 ਅਤੇ 36 ਦੇ ਤਹਿਤ ਸਰਕਾਰ ਬਿਨਾਂ ਕਿਸੇ ਪ੍ਰਕਿਰਿਆ ਜਾਂ ਨਿਯਮ ਦੀ ਪਾਲਣਾ ਕਰਦੇ ਹੋਏ ਉਸ ਵਿਅਕਤੀ ਨੂੰ ਦਹਿਸ਼ਤਗਰਦ ਐਲਾਨ ਸਕਦੀ ਹੈਗੀ ਆ। ਇਸ ਕਾਨੂੰਨ ਨੂੰ ਇਸ ਕਰਕੇ ਵੀ ਸਖਤ ਮੰਨਿਆ ਜਾਂਦਾ ਹੈਗਾ ਕਿਉਂਕਿ ਇਸ ਦੇ ਵਿੱਚ ਮੁਲਜ਼ਮ ਨੂੰ ਉਦੋਂ ਤੱਕ ਜ਼ਮਾਨਤ ਨਹੀਂ ਮਿਲ ਸਕਦੀ ਜਦੋਂ ਤੱਕ ਖੁਦ ਨੂੰ ਉਹ ਨਿਰਦੋਸ਼ ਸਾਬਤ ਨਹੀਂ ਕਰ ਸਕਦਾ ਹੈਗਾ। ਹਾਲਾਂਕਿ ਸਾਲ 2019 ਤੋਂ ਪਹਿਲਾਂ ਸਿਰਫ ਦਹਿਸ਼ਤਗਰਦੀ ਘਟਨਾਵਾਂ ਦੇ ਵਿੱਚ ਸ਼ਾਮਲ ਸਮੂਹਾਂ ਅਤੇ ਦਹਿਸ਼ਤਗਰਦਾਂ ਉੱਤੇ ਹੀ ਇਹ ਐਕਟ ਲਗਾਇਆ ਜਾਂਦਾ ਸੀ, ਪਰ ਸਾਲ 2019 ਦੇ ਵਿੱਚ ਐਕਟ ਦੇ ਅੰਦਰ ਸੋਧ ਹੋਣ ਤੋਂ ਬਾਅਦ ਕਿਸੇ ਵੀ ਵਿਅਕਤੀ ਜਾਂ ਫਿਰ ਸ਼ੱਕੀ ਦਹਿਸ਼ਤਗਰਦ ਉੱਤੇ ਇਹ ਐਕਟ ਲਾਉਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਤੇ ਹੁਣ ਇਹ ਐਕਟ ਜੋ ਹੈ ਲਗਾ ਦਿੱਤਾ ਗਿਆ ਹੈਗਾ ਅੰਮ੍ਰਿਤਪਾਲ ਸਿੰਘ ਤੇ। ਤੁਹਾਨੂੰ ਦੱਸ ਦਈਏ ਕਿ ਜਦੋਂ ਕਤਲ ਹੋਇਆ ਸੀ ਹਰੀ ਨੌ ਦਾ, ਤਾਂ ਇਸ ਕਤਲ ਕੇਸ ਦੇ ਵਿੱਚ ਵਿਦੇਸ਼ ਬੈਠੇ ਗੈਂਗਸਟਰ ਅਰਸ਼ਦੀਪ ਸਿੰਘ ਡੱਲਾ ਅਤੇ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਸਣੇ 6 ਹੋਰ ਮੁਲਜ਼ਮਾਂ ਨੂੰ ਨਾਮਜ਼ਦ ਕੀਤਾ ਗਿਆ ਸੀ। ਇਸ ਕਤਲ ਕੇਸ ਦੇ ਵਿੱਚ ਪੁਲਿਸ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਚੁੱਕੀ ਹੈ, ਜਿਨ੍ਹਾਂ ਦੀ ਨਿਸ਼ਾਨਦੇਹੀ ਉੱਤੇ ਹੁਣ ਜੋ ਅਗਲੀਆਂ ਕਾਰਵਾਈਆਂ ਜੋ ਹੈ ਉਹ ਕੀਤੀਆਂ ਜਾ ਰਹੀਆਂ ਨੇ। ਤਾਂ ਪੁਲਿਸ ਦੇ ਵੱਲੋਂ ਹੁਣ ਇਸ ਕਤਲ ਮਾਮਲੇ ਦੇ ਵਿੱਚ ਇਹ ਵੱਡੀ ਕਾਰਵਾਈ ਕੀਤੀ ਗਈ ਹੈਗੀ। ਇੱਕ ਪਾਸੇ ਅੰਮ੍ਰਿਤਪਾਲ ਸਿੰਘ ਜੋ ਕਿ ਚੋਣ ਅਖਾੜੇ ਦੇ ਵਿੱਚ ਨਿੱਤਰਦੇ ਨੇ, ਇਸ ਕਰਕੇ ਕਿ ਜੇਕਰ ਉਹ ਚੋਣ ਜਿੱਤ ਜਾਣਗੇ ਤਾਂ ਉਹਨਾਂ ਨੂੰ ਜੇਲ੍ਹ ਤੋਂ ਰਿਹਾਈ ਮਿਲ ਜਾਵੇਗੀ, ਜੇਲ੍ਹ ਤੋਂ ਬਾਹਰ ਆ ਜਾਣਗੇ, ਜਿਸ ਨੂੰ ਲੈ ਕੇ ਲਗਾਤਾਰ ਹੀ ਜੋ ਪਰਿਵਾਰਕ ਮੈਂਬਰ ਨੇ, ਜੋ ਟੀਮ ਨੇ, ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਵੀ ਕੀਤਾ ਗਿਆ ਸੀ। ਜਦੋਂ ਸਹੁੰ ਚੁੱਕ ਸਮਾਗਮ ਸੀ ਤਾਂ ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਬਾਹਰ ਵੀ ਆਉਂਦੇ ਨੇ, ਲੇਕਿਨ ਉਹਨਾਂ ਦੀ ਅੱਜ ਤੱਕ ਕੋਈ ਤਸਵੀਰ, ਕੋਈ ਫੁਟੇਜ ਸਾਹਮਣੇ ਨਹੀਂ ਆਈ ਕਿ ਕਿਸ ਹਾਲਤ ਦੇ ਵਿੱਚ ਉਹਨਾਂ ਨੂੰ ਬਾਹਰ ਲੈ ਕੇ ਆਇਆ ਗਿਆ, ਕਿਉਂਕਿ ਸਿਕਿਉਰਿਟੀ ਇੰਨੀ ਜ਼ਿਆਦਾ ਟਾਈਟ ਸੀ ਕਿ ਉਹਨਾਂ ਤੱਕ ਕਿਸੇ ਦੀ ਵੀ ਪਹੁੰਚ ਬਹੁਤ ਜ਼ਿਆਦਾ ਮੁਸ਼ਕਿਲ ਸੀ। ਹਾਲਾਂਕਿ ਇਸ ਤੋਂ ਬਾਅਦ ਵੀ ਜੋ ਹੈ ਮੀਟਿੰਗਾਂ ਦਾ ਦੌਰ ਕੇਂਦਰ ਸਰਕਾਰ ਦੇ ਨਾਲ, ਜੋ ਗ੍ਰਹਿ ਮੰਤਰੀ ਨੇ ਉਹਨਾਂ ਦੇ ਨਾਲ ਵੀ ਜਾਰੀ ਸੀ ਕਿ ਮੀਟਿੰਗ ਕਰੀਏ, ਉਹਨਾਂ ਦੇ ਨਾਲ ਗੱਲਬਾਤ ਕਰੀਏ ਤੇ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲੈ ਕੇ ਆਈਏ। ਹਾਲਾਂਕਿ ਇਸ ਦੇ ਵਿੱਚ ਪੰਜਾਬ ਸਰਕਾਰ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਵੱਲੋਂ ਸਾਫ਼-ਸਾਫ਼ ਕਹਿ ਦਿੱਤਾ ਗਿਆ ਹੈਗਾ ਕਿ ਅੰਮ੍ਰਿਤਪਾਲ ਸਿੰਘ ਨੂੰ ਜੇਕਰ ਬਾਹਰ ਲਿਆਂਦਾ ਜਾਂਦਾ ਹੈ ਤਾਂ ਪੰਜਾਬ ਦੇ ਵਿੱਚ ਸਥਿਤੀ ਖਰਾਬ ਹੋ ਸਕਦੀ ਹੈ, ਕਿਉਂਕਿ ਅਜਨਾਲਾ ਕਾਂਡ ਹਰ ਕਿਸੇ ਨੂੰ ਚੇਤੇ ਹੈਗਾ ਆ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਰੀ ਨੌ ਦਾ ਕਤਲ ਹੁੰਦਾ ਹੈ, ਉਸ ਮਾਮਲੇ ਦੇ ਵਿੱਚ ਕਤਲ ਹੁੰਦੇ ਸਾਰ ਹੀ ਅੰਮ੍ਰਿਤਪਾਲ ਦਾ ਨਾਮ ਸਾਹਮਣੇ ਆਉਣਾ ਸ਼ੁਰੂ ਹੋ ਜਾਂਦਾ ਹੈ। ਬਾਬਾ ਬਖਸ਼ੀਸ਼ ਤੇ ਵੀ ਜੋ ਹੈ ਫਾਇਰਿੰਗ ਹੁੰਦੀ ਹੈ, ਉੱਥੇ ਵੀ ਕਿਤੇ ਨਾ ਕਿਤੇ ਨਾਮ ਸਾਹਮਣੇ ਆਉਂਦਾ ਹੈ। ਤਾਂ ਲਗਾਤਾਰ ਹੀ ਪੰਜਾਬ ਦੇ ਵਿੱਚ ਅਜਿਹੇ ਵਾਰਦਾਤ ਵਾਪਰ ਰਹੇ ਨੇ ਤੇ 20 ਲੋਕਾਂ ਦੀ ਲਿਸਟ ਵੀ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਕਿ 20 ਲੋਕਾਂ ਦੀ ਲਿਸਟ ਅੰਮ੍ਰਿਤਪਾਲ ਹੋਣਾਂ ਦੀ ਟੀਮ ਦੇ ਵੱਲੋਂ ਬਣਾਈ ਗਈ ਹੈ। ਇਹ ਉਹ ਬੰਦੇ ਨੇ ਜੋ ਕਿ ਅੰਮ੍ਰਿਤਪਾਲ ਸਿੰਘ ਹੁਣਾਂ ਦੀ ਖਿਲਾਫਤ ਕਰਦੇ ਨੇ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਨਾਂ ਕੋਲ ਕੋਈ ਸਬੂਤ ਹੈ ਜਾਂ ਫਿਰ ਇਹਨਾਂ ਦੇ ਨਾਲ ਸਮਰਥਨ ਨਹੀਂ ਕਰਦੇ, ਤਾਂ ਉਹਨਾਂ ਨੂੰ ਟਾਰਗੇਟ ਬਣਾਇਆ ਗਿਆ। ਤਾਂ ਅਜਿਹੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ, ਜਿਸ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਦੇ ਵੱਲੋਂ ਪਹਿਲਾਂ ਹੀ ਸਟੇਟਮੈਂਟ ਜਾਰੀ ਕਰ ਦਿੱਤੀ ਗਈ ਸੀ ਤੇ ਹਰੀ ਨੌ ਦੇ ਮਾਮਲੇ ਦੇ ਵਿੱਚ ਜੋ ਇਸ ਦੇ ਵਿੱਚ ਜ਼ਿਲ੍ਹਾ ਪੁਲਿਸ ਹੈ ਉਹਨਾਂ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ ਤੇ ਹੁਣ ਅੰਮ੍ਰਿਤਪਾਲ ਸਿੰਘ ਤੇ ਅਰਸ਼ ਡੱਲਾ ਉਤੇ ਯੂਆਪਾ ਜੋ ਹੈ ਉਹ ਲਗਾ ਦਿੱਤਾ ਗਿਆ।